ਨਾਲ ਹੀ ਅੱਜ ਦੇ ਦਿਨ 11 ਅਗਸਤ ਤੇ 1740 ਨੂੰ ਭਾਈ ਮਹਿਤਾਬ ਸਿੰਘ ਮੀਰਾਂ ਕੋਟ ਤੇ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਬੇਹੁਰਮਤੀ ਕਰਨ ਵਾਲੇ ਮੱਸੇ ਰੰਗੜ ਦਾ ਸਿਰ ਵੱਢ ਲਿਆ। ਇਹ ਜਦੋਂ 1739 ਵਿੱਚ ਨਾਦਰ ਦਿੱਲੀ ਨੂੰ ਲੁੱਟ ਕੇ ਮੁੜਿਆ ਨਾ, ਸਭ ਨਾਲੋਂ ਵੱਡੀ ਲੁੱਟ ਜਿਹੜੀ ਹੈ, ਉਹਦੇ ਤੋਂ ਪਹਿਲਾਂ ਵੀ ਆਪਾਂ ਵੇਖਦੇ ਹਾਂ ਵੀ ਬੜੇ ਬੜੇ ਲੋਕ ਐਸੇ ਆਏ ਜਿਹੜੇ ਇਸ ਥਾਂ ਨੂੰ, ਇਸ ਜਿਹੜਾ ਹੈ ਉਹ ਦੇਸ਼ ਨੂੰ ਲੁੱਟ ਕੇ ਤੇ ਤੁਰ ਪੈਂਦੇ ਸਨ। ਉਹ ਜਿਸ ਵਕਤ ਨਾਦਰ ਲੁੱਟ ਕੇ ਜਾ ਰਿਹਾ ਸੀ ਤੇ ਅਖਨੂਰ ਜਿਹੜਾ ਕਸ਼ਮੀਰ ਦੇ ਵਿੱਚ, ਜੰਮੂ ਵਿੱਚ ਅੱਜ ਵੀ ਅਖਨੂਰ ਸੈਕਟਰ ਤੁਸੀਂ ਕਈ ਵਾਰੀ ਸੁਣਦੇ ਹੋ, ਫੌਜ ਦਾ ਉੱਥੇ ਸਰਹੱਦ ਜਿਹੜੀ, ਉਸ ਥਾਂ ਤੇ ਇਹ ਜਿਹੜਾ ਨਾਦਰ ਜਦੋਂ ਜਾ ਰਿਹਾ ਸੀ ਨਾ, ਲੁੱਟ-ਪਾਟ ਕਰਕੇ, ਐਸਾ ਕੁਝ ਕਰਕੇ, ਸਿੱਖ ਜਿਹੜੇ ਨੇ ਇਹਨੂੰ ਲੁੱਟਣ ਪੈ ਗਏ। ਇਹਦੇ ਤੋਂ ਬਹੁਤ ਕੁਝ ਸਿੱਖਾਂ ਨੇ ਖੋਹਿਆ, ਕਈ ਬਹੂ ਬੇਟੀਆਂ ਵੀ ਛਡਾਈਆਂ। ਜਦੋਂ ਇਹ ਸਾਰਾ ਕੁਝ ਹੋਇਆ, ਇਹ ਜ਼ਕਰੀਏ ਨੂੰ ਪੁੱਛਦਾ ਲਾਹੌਰ ਵਿੱਚ ਜਾ ਕੇ ਵੀ ਇਹ ਕੌਣ ਨੇ? ਉਹ ਕਹਿੰਦਾ ਜੀ ਸਿੱਖ ਨੇ। ਉਹਨੂੰ ਇਹ ਸੀ ਵੀ ਦੱਸ ਰਹਿੰਦੇ ਕਿੱਥੇ, ਹੁਣੇ ਖਤਮ ਕਰ ਦਿਓ। ਕਹਿੰਦਾ ਰਹਿੰਦੇ ਕਿੱਥੇ ਨੇ, ਕਿੱਧਰ ਹੈ ਵਸੋਂ ਇਹਨਾਂ ਦੀ? ਉਹ ਕਹਿੰਦਾ ਜੀ ਇਹ ਤਾਂ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ, ਜੰਗਲਾਂ ਬੇਲਿਆਂ ਵਿੱਚ ਇਹਨਾਂ ਦਾ ਨਿਵਾਸ ਹੈ। ਉਹ ਫਿਰ ਜਾਂਦਾ ਜਾਂਦਾ 1739 ਵਿੱਚ ਇਹ ਫੂਕ ਮਾਰ ਗਿਆ ਜ਼ਕਰੀਏ ਦੇ ਕੰਨਾਂ ਵਿੱਚ। ਕਹਿੰਦਾ ਵੀ ਇਹਨਾਂ ਦਾ ਖਾਸ ਧਿਆਨ ਰੱਖਣਾ ਪੈਣਾ, ਭਾਵ ਕਿ ਸਖਤੀ ਕਰਨੀ ਪੈਣੀ ਹੈ, ਨਹੀਂ ਤਾਂ ਮੈਨੂੰ ਇਹਨਾਂ ਦੇ ਵਿੱਚੋਂ ਰਾਜ ਭਾਗ ਦੀ ਬੂ ਆਉਂਦੀ ਹੈ। ਉਹ ਚਲਾ ਗਿਆ ਤੇ ਜ਼ਕਰੀਏ ਦੇ ਕੰਨਾਂ ਵਿੱਚ ਇਹ ਗੱਲ ਲਗਾਤਾਰ ਰੜਕਣ ਲੱਗ ਪਈ ਵੀ ਹੈ ਕਿਤੇ ਐਸਾ ਹੋ ਹੀ ਨਾ ਜਾਵੇ। ਉਹਨੇ ਫਿਰ ਵੱਖ-ਵੱਖ ਥਾਵਾਂ ਤੇ ਪੜਚੋਲ ਕੀਤੀ ਵੀ ਸ਼ਕਤ ਕਿੱਥੋਂ। ਧਿਆਨ ਵਿੱਚ ਆਇਆ ਵੀ ਦਰਬਾਰ ਸਾਹਿਬ ਦਰਸ਼ਨ ਕਰਦੇ ਨੇ, ਸਰੋਵਰ ਵਿੱਚ ਇਸ਼ਨਾਨ ਕਰਦੇ ਨੇ, ਇਹਨਾਂ ਨੂੰ ਉੱਥੋਂ ਇੱਕ ਤਾਕਤ ਮਿਲਦੀ। ਉਹਨੇ ਫਿਰ ਵੱਖ-ਵੱਖ ਥਾਵਾਂ ਤੇ ਜਿੱਥੇ ਬਾਕੀਆਂ ਦੀ ਡਿਊਟੀਆਂ ਲਾਈਆਂ, ਮੰਡਿਆਲੇ ਦਾ ਚੌਧਰੀ ਸੀ, ਇਹਦਾ ਅਸਲ ਨਾਮ ਮੁਈਨ ਮੂਸਾ ਉਲ ਖਾਨ ਸੀ ਤੇ ਸ਼ਾਰਟ ਦੇ ਵਿੱਚ ਅਸੀਂ ਉਹਨੂੰ ਮੂਸਾ, ਮੱਸਾ ਰੰਗੜ ਜਿਹੜਾ ਸ਼ਬਦ ਹੈ ਉਹਦੇ ਲਈ ਵਰਤਦੇ। ਕੁਝ ਲੋਕਾਂ ਨੇ ਮੱਸਾ ਵੀ ਉਹਦੇ ਮੂੰਹ ਤੇ ਜਿਵੇਂ ਮੋਹਕਾ ਹੁੰਦਾ ਹੈ, ਇਸ ਲਈ ਕਿਹਾ, ਤੇ ਰੰਗੜ ਖਾਸ ਕਰਕੇ ਜਿਹੜੇ ਦੂਸਰੇ ਧਰਮਾਂ ਚੋਂ ਕਨਵਰਟ ਹੋ ਕੇ ਇਸਲਾਮ ਵਿੱਚ ਜਾਂਦੇ ਸਨ, ਉਹਨਾਂ ਨੂੰ ਰੰਗੜ ਕਹਿੰਦੇ ਸਨ।
ਉਹਦੀ ਡਿਊਟੀ ਲਾ ਦਿੱਤੀ ਵੀ ਤੂੰ ਦਰਬਾਰ ਸਾਹਿਬ ਸਰੋਵਰ ਵੀ ਪੂਰ ਦੇ, ਦਰਬਾਰ ਸਾਹਿਬ ਦੇ ਅੰਦਰ ਵੀ ਕੋਈ ਦਰਸ਼ਨ ਕਰਨ ਨਾ ਆਵੇ। ਉਹਨੇ ਫਿਰ ਉੱਥੇ ਜਾ ਕੇ ਦਰਬਾਰ ਸਰੋਵਰ ਨੂੰ ਵੀ ਜਿੱਥੇ ਪੂਰਿਆ, ਉੱਥੇ ਅੰਦਰ ਜਿੱਥੇ ਗੁਰਬਾਣੀ ਦਾ ਕੀਰਤਨ ਹੁੰਦਾ ਹੈ, ਉੱਥੇ ਵੇਸਵਾਵਾਂ ਨਚਾਈਆਂ, ਸ਼ਰਾਬ ਦੇ ਦੌਰ, ਹੁੱਕਾ ਬੈਠ ਕੇ ਪੀਂਦਾ। ਇਹ ਚੱਲਦਾ ਰਿਹਾ ਕਿਉਂਕਿ ਛੇਤੀ ਪਤਾ ਨਹੀਂ ਸੀ ਲੱਗਦਾ, ਬਾਹਰ ਪਹਿਰਾ ਸੀ। ਇੱਕ ਸਿੱਖ ਭਾਈ ਬੁਲਾਕਾ ਸਿੰਘ ਦਰਸ਼ਨ ਕਰਨ ਆਇਆ, ਉਹਨੇ ਵੇਖਿਆ, ਪਤਾ ਲੱਗਾ, ਉਹ ਨੇਤਰ ਭਰ ਆਏ ਉਹਦੇ। ਪਰ ਉਹਨੇ ਵੇਖਿਆ ਵੀ ਇੰਨੇ ਜਾਣੇ ਨੇ, ਮੈਂ ਇਕੱਲਾ ਤੇ ਜੇ ਕੁਝ ਕਰਦਾ ਵੀ ਆ ਤੇ ਬਣਨਾ ਕੀ ਹੈ? ਇਹਦਾ ਮਤਲਬ ਸਿੱਖਾਂ ਨੂੰ ਪਤਾ ਹੀ ਨਹੀਂ ਹੈ, ਕਿਉਂਕਿ ਸਿੱਖ ਉਸ ਵਕਤ ਜੰਗਲਾਂ ਦੇ ਵਿੱਚ, ਮਾਰੂਥਲਾਂ ਵਿੱਚ। ਉਹ ਫਿਰ ਚੱਲਦਾ ਹੋਇਆ ਗੰਗਾ ਨਗਰ ਦੇ ਨੇੜੇ, ਰਾਜਸਥਾਨ ਦੇ ਵਿੱਚ ਅੱਜ ਕੱਲ੍ਹ ਇਹ ਸਥਾਨ ਬੁੱਢਾ ਜੌਹੜ, ਉੱਥੇ ਭਾਈ ਸ਼ਾਮ ਸਿੰਘ ਹੋਣਾਂ ਦਾ ਜਥਾ ਸੀ। ਉਹ ਉੱਥੇ ਪਹੁੰਚਿਆ, ਜਾ ਕੇ ਉਹਨੇ ਧਾਹਾਂ ਮਾਰ ਕੇ ਰੋ ਕੇ ਬੇਨਤੀ ਕੀਤੀ। ਜਦੋਂ ਉਹਨੇ ਸਾਰਾ ਹਾਲ ਦਰਬਾਰ ਸਾਹਿਬ ਦਾ ਦੱਸਿਆ, ਸਰਦਾਰ ਸ਼ਾਮ ਸਿੰਘ ਕਹਿੰਦੇ ਵੀ ਤੂੰ ਭਾਈ ਇਹ ਸਾਰਾ ਕੁਝ ਵੇਖ ਕੇ ਤੇ ਉੱਥੋਂ ਚੱਲ ਕੇ ਕਿਵੇਂ ਆ ਗਿਆ? ਵੀ ਇਹ ਵੇਖ ਕੇ ਤੇਰੇ ਅੰਦਰ ਹੌਲ ਨਹੀਂ ਉੱਠਿਆ? ਉਹ ਕਹਿੰਦਾ ਜੀ ਕਰਦਾ ਤਾਂ ਮੈਂ ਹਾਂ, ਪਰ ਜੇ ਮੈਂ ਕੁਝ ਕਰਦਾ ਵੀ ਮੈਂ ਕੁਝ ਨੂੰ ਮਾਰ ਕੇ ਸ਼ਹੀਦ ਹੋ ਜਾਂਦਾ, ਪਰ ਤੁਹਾਡੇ ਤੱਕ ਖਬਰ ਨਹੀਂ ਸੀ ਕਿਸੇ ਪਹੁੰਚਾਉਣੀ, ਤੁਹਾਨੂੰ ਕਿਵੇਂ ਪਤਾ ਲੱਗਦਾ? ਉੱਥੇ ਫਿਰ ਜਦੋਂ ਵਿਚਾਰ ਹੋਣ ਲੱਗੀ ਵੀ ਕੌਣ ਜਾਏਗਾ, ਭਾਈ ਮਹਿਤਾਬ ਸਿੰਘ ਮੀਰਾਂ ਕੋਟ ਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਉਹਨਾਂ ਨੇ ਆਪ ਪੇਸ਼ ਕੀਤਾ ਆਪਣੇ ਆਪ ਨੂੰ। ਕਹਿੰਦੇ ਵੀ ਸਾਡਾ ਇਲਾਕਾ ਹੈ, ਅਸੀਂ ਉਸ ਇਲਾਕੇ ਦੇ ਬਾਬਤ ਚੰਗੀ ਤਰ੍ਹਾਂ ਜਾਣੂ, ਸਾਡੇ ਪਿੰਡ ਉੱਥੇ ਨੇ, ਮੀਰਾਂ ਕੋਟ ਵੀ, ਮਾੜੀ ਕੰਬੋਕੀ ਵੀ ਉੱਥੇ। ਅਸੀਂ ਜਾਂਦੇ ਹਾਂ, ਸਾਡੀ ਡਿਊਟੀ ਲਾਓ ਤੇ ਅਸੀਂ ਇਹਦਾ ਕੋਈ ਨਾ ਕੁਝ ਹੱਲ ਕਰਕੇ ਮੁੜਾਂਗੇ। ਇਹ ਫਿਰ ਦੋਨੋਂ ਗੁਰੂ ਕੇ ਪਿਆਰੇ ਅਰਦਾਸ ਕਰਕੇ ਤੁਰੇ ਤੇ ਇਹਨਾਂ ਆ ਕੇ ਨੇੜੇ ਕੀ ਕੀਤਾ ਵੀ ਤੁਰਕਾਂ ਵਰਗੀਆਂ ਨਾ ਦਸਤਾਰਾਂ, ਜਿਵੇਂ ਮੁਗਲ ਬੰਨ੍ਹਦੇ ਸਨ, ਉਸ ਤਰ੍ਹਾਂ ਦੀਆਂ ਦਸਤਾਰਾਂ ਬੰਨ੍ਹ ਕੇ ਲੰਮੇ, ਜਿਵੇਂ ਤੁਸੀਂ ਵੇਖਦੇ ਹੋ ਅਫਗਾਨਿਸਤਾਨ ਇਤਿਆਦਿਕ ਵੀ ਤੁਰਲੇ ਵੀ ਥੱਲੇ ਨੂੰ ਛੱਡਦੇ ਆ, ਤੇ ਐਦੀਆਂ ਵਾਲਾ ਲੰਬੜਦਾਰਾਂ ਵਾਲਾ ਭੇਖ ਬਣਾ ਕੇ ਪੰਜਾਬ ਵਿੱਚ ਆਏ ਤੇ ਨੇੜੇ ਆ ਕੇ ਨਾ ਕੁਝ ਮਿੱਟੀ ਦੇ ਭਾਂਡੇ, ਘੜੇ ਇਤਿਆਦਿਕ ਲਏ, ਉਹਨਾਂ ਨੂੰ ਤੋੜ ਕੇ ਭੰਨ ਕੇ ਉਹਨਾਂ ਦੀਆਂ ਠੀਕਰੀਆਂ ਬਣਾ ਲਈਆਂ। ਉਦੋਂ ਜਿਹੜੀ ਕਰੰਸੀ ਸੀ ਉਹ ਜ਼ਿਆਦਾਤਰ ਸਿੱਕਿਆਂ ਦੇ ਵਿੱਚ ਚੱਲਦੀ ਸੀ, ਆ ਕਾਗਜ਼ ਵਾਲਾ ਕੰਮ ਨਹੀਂ ਸੀ। ਉਹ ਫਿਰ ਜਿਹੜਾ ਘੜੇ ਇਹੋ ਜਿਹੇ ਮਿੱਟੀ ਦੇ ਬਰਤਨ ਭੰਨ ਕੇ ਠੀਕਰਾਂ, ਡੀਫਰੀਆਂ ਵੀ ਆਪਾਂ ਕਹਿ ਦਿੰਨੇ ਆ, ਗੁਰਬਾਣੀ ਵਿੱਚ ਠੀਕਰ ਸ਼ਬਦ ਆਏਗਾ, ਸਰੀਰ ਨੂੰ ਵੀ ਠੀਕਰਾ ਆਖਿਆ ਵੈਸੇ। ਉਹ ਹੁਣ ਕਹਿੰਦੇ ਜਿਸ ਵਕਤ ਉਹਨਾਂ ਨੇ ਉਹ ਠੀਕਰਾਂ ਬਣਾ ਲਈਆਂ, ਤਾਂ ਉਹ ਬੋਰੀਆਂ 'ਚ ਪਾ ਕੇ ਤੇ ਲੱਦ ਕੇ ਘੋੜਿਆਂ ਤੇ ਤੇ ਲੈ ਕੇ ਆ ਗਏ, ਜਿੱਥੇ ਅੱਜ ਆਪਾਂ ਦਰਸ਼ਨੀ ਡਿਉਢੀ ਤੋਂ ਅੰਦਰ ਆਉਣੇ, ਉਹਦੇ ਨਾਲ ਜੋ ਬੇਰੀ ਜਿਹਨੂੰ ਲਾਚੀ ਬੇਰ ਕਹਿੰਦੇ, ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬੈਠ ਕੇ ਸੇਵਾ ਕਰਾਇਆ ਕਰਦੇ, ਉਸ ਬੇਰੀ ਦੇ ਨਾਲ ਲਿਆ ਕੇ ਉਹਨਾਂ ਨੇ ਘੋੜੇ ਬੰਨ੍ਹੇ। ਪਰਕਰਮਾ 'ਚ ਵੜੇ, ਉੱਥੇ ਮੁਗਲ ਬੈਠੇ ਨੇ, ਕੋਈ ਪਾਨ ਦਾ ਬੀੜਾ ਚੱਬ ਰਿਹਾ, ਕੁਝ। ਉਹ ਪੁੱਛਦਾ ਕਿ ਵੀ ਕੌਣ ਹੋ? ਉਹ ਕਹਿੰਦੇ ਜੀ ਅਸੀਂ ਮਾਮਲਾ ਤਾਰਨ ਆਏ ਹਾਂ, ਬੜਾ ਜ਼ਿਆਦਾ ਹੋ ਗਿਆ ਸੀ, ਇਕੱਠਾ ਹੋਇਆ ਤੇ ਉਹ ਤਾਰਨ ਆਏ ਹਾਂ। ਤੋ ਜਿਵੇਂ ਹੁੰਦਾ ਵੀ ਕਹਿੰਦਾ ਮੇਰਾ ਹਿੱਸਾ ਵੀ ਰੱਖਿਓ, ਸਾਰਾ ਚੌਧਰੀ ਨੂੰ ਨਾ ਦੇ ਦਿਓ ਜੇ। ਤੇ ਭਾਈ ਸੁੱਖਾ ਸਿੰਘ ਕਹਿੰਦੇ ਵੀ ਕੋਈ ਨਹੀਂ, ਸਾਰਿਆਂ ਨੂੰ ਵੰਡ ਕੇ ਜਾਵਾਂਗੇ, ਪਰਵਾਹ ਨਾ ਕਰ, ਤੇਰਾ ਵੀ ਖਿਆਲ ਰੱਖਾਂਗੇ। ਉਹ ਜਦੋਂ ਅੰਦਰ ਗਏ ਨਾ ਦਰਸ਼ਨੀ ਡਿਉਢੀ ਰਾਹੀਂ, ਜਿਵੇਂ ਹੁਣ ਸਾਡੇ ਕੀਰਤਨ ਦੀਆਂ ਧੁਨਾਂ ਪੈਂਦੀਆਂ, ਉਹ ਜਿਵੇਂ ਪੁਲ ਤੇ ਤੁਰੇ ਜਾ ਰਹੇ ਸਨ ਤੇ ਵੇਸਵਾ ਦੇ ਝਾਂਜਰਾਂ ਦੀ, ਘੁੰਗਰੂਆਂ ਦੀ ਛਣਕਾਰ, ਜੋ ਨੱਚਣ ਗਾਉਣ, ਸ਼ਰਾਬ ਦੀ ਬਦਬੂ, ਹੁੱਕਾ ਪੀਤਾ, ਵੇਖੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ। ਉਹ ਗੁਰੂ ਕੇ ਪਿਆਰੇ ਅੰਦਰੋਂ ਅੰਦਰੀ ਪੀ ਗਏ ਉਸ ਆਪਣੇ ਰੋਹ ਨੂੰ ਵੀ ਜੇ ਪ੍ਰਗਟ ਕਰਦੇ ਆ ਤੇ ਫੜੇ ਨਾ ਜਾਈਏ। ਲਿਜਾ ਕੇ ਤੇ ਉਹਨਾਂ ਨੇ ਨਾ ਬੋਰੀਆਂ ਜਦੋਂ ਸੁੱਟੀਆਂ ਤੇ ਉਹ ਮੰਜਾ ਡਾਹ ਕੇ ਬੈਠਾ ਸੀ, ਉੱਚਾ ਜਿਹਾ ਮੰਜਾ, ਉਹ ਬੋਰੀ ਇਸ ਢੰਗ ਨਾਲ ਘੁਮਾ ਕੇ ਸੁੱਟੀ ਵੀ ਉਹ ਮੰਜੇ ਦੇ ਥੱਲੇ ਵੜ ਗਈ। ਜਦੋਂ ਥੱਲੇ ਵੜ ਗਈ, ਉਹਨਾਂ ਦੱਸਿਆ ਜੀ ਅਸੀਂ ਇਲਾਕਾ ਚੇਤੇ ਕਰ ਲਿਆ, ਇਸ ਇਲਾਕੇ ਤੋਂ ਅਸੀਂ ਆਏ ਮਾਮਲਾ ਤਾਰਨ। ਤੇ ਮੱਸਾ ਰੰਗੜ ਅੱਗੋਂ ਬੜੇ ਹੰਕਾਰ ਜਿਹੇ ਦੇ ਵਿੱਚ ਕਹਿੰਦਾ ਬਸ ਠੀਕ ਹੈ, ਪਹੁੰਚ ਗਿਆ ਤੇ ਜਾਓ ਤੁਸੀਂ। ਉਹ ਕਹਿੰਦੇ ਜੀ ਨਹੀਂ, ਕੋਈ ਘੱਟ ਵੱਧ ਵੀ ਹੋ ਸਕਦਾ, ਗਿਣਤੀ ਮਿਣਤੀ ਦਾ ਕੰਮ ਹੈ, ਤੁਸੀਂ ਥੋੜ੍ਹਾ ਜਿਹਾ ਵੇਖ ਲਓ, ਬਾਅਦ ਚ ਨਾ ਸਾਡੇ ਤੇ ਵੀ ਫਿਰ ਅਸੀਂ ਜ਼ਿੰਮੇਵਾਰ ਨਹੀਂ ਹਾਂ। ਇਹਨੇ ਜਿਵੇਂ ਹੀ ਫਿਰ, ਕਿਉਂਕਿ ਮੰਜੇ ਦੇ ਥੱਲੇ ਵੇਖਣਾ ਤੇ ਸਿਰ ਝੁਕਾਉਣਾ ਪੈਣਾ, ਜਿਵੇਂ ਹੀ ਥੱਲੇ ਨੂੰ ਵੇਖਣ ਲੱਗਾ, ਨਾਲ ਦੀ ਨਾਲ ਗੁਰੂ ਕੇ ਪਿਆਰੇ ਭਾਈ ਸੁੱਖਾ ਸਿੰਘ ਨੇ ਬਿਜਲੀ ਦੀ ਜਿਹੜਾ ਫੁਰਤੀ ਦੀ ਤਰ੍ਹਾਂ ਤਲਵਾਰ ਬੇਮਿਆਨ ਕੀਤੀ ਤੇ ਕੱਢ ਕੇ ਇੱਕੋ ਵਾਰ ਕਰਕੇ ਦੌਰੇ ਜਿੱਡਾ ਸਿਰ ਸੀ, ਮਾਰ ਕੇ ਤਲਵਾਰ ਤੇ ਧੜ ਨਾਲੋਂ ਲਾਹ ਕੇ ਵੱਖਰਾ ਕਰ ਦਿੱਤਾ। ਕਹਿੰਦੇ ਜਦੋਂ ਵੱਖਰਾ ਕੀਤਾ, ਇੰਨੇ ਚਿਰ ਨੂੰ ਕਿਸੇ ਨੂੰ ਪਤਾ ਲੱਗਦਾ, ਭਾਈ ਮਹਿਤਾਬ ਸਿੰਘ ਨੇ ਪੰਜ ਚਾਰ ਹੋਰ ਜਿਹੜੇ ਨੇੜੇ ਸਨ ਉਹ ਵੀ ਝਟਕਾ ਦਿੱਤੇ। ਤੇ ਉਹ ਨੱਚਣ ਵਾਲੀ ਵੀ ਕਿਸੇ ਪਾਸੇ ਤੇ ਜਿਹੜੇ ਨੇ ਢੋਲਕੀਆਂ ਤਬਲੇ ਵਜਾਉਣ ਵਾਲੇ ਉਹ ਵੀ ਕਿਸੇ ਪਾਸੇ। ਗੁਰੂ ਕੇ ਪਿਆਰਿਆਂ ਨੇ ਫਿਰ ਉਹ ਸਿਰ ਜਿਹੜਾ ਸੀ ਉਹ ਟੰਗਿਆ ਨੇਜੇ ਤੇ। ਹੁਣ ਸਿਰ ਨੇਜੇ ਤੇ ਟੰਗਣ ਦਾ ਕਾਰਨ ਹੀ ਇਹ ਸੀ ਤਾਂ ਕਿ ਜਿਹੜੇ ਹੋਰ ਨੇ, ਜਿਵੇਂ ਆਪਾਂ ਕਹਿੰਦੇ ਨਾ ਆਮ ਪੰਜਾਬੀ ਚ ਕਹਾਵਤ ਹੈ, ਉਹ ਕਹਿੰਦੇ ਇੱਕ ਕਾਂ ਮਾਰ ਕੇ ਟੰਗ ਦਿਓ ਤੇ ਬਾਕੀਆਂ ਨੂੰ ਖਬਰ ਹੋ ਜਾਂਦੀ। ਇਹਨੂੰ ਅੱਜ ਵੀ ਖਾਲਸਾਈ ਬੋਲ ਬਾਲਿਆਂ ਵਿੱਚ ਕਾਂ ਮਾਰ ਕੇ ਟੰਗਣਾ ਕਹਿੰਦੇ, ਵੀ ਇੱਕ ਨੂੰ ਚੰਗੀ ਤਰ੍ਹਾਂ ਉਹਦੀ ਕੀਤੀ ਦਾ ਫਲ ਭੁਗਤਾ ਦਿਓ, ਬਾਕੀਆਂ ਨੂੰ ਆਪੇ ਕੰਨ ਹੋ ਜਾਣਗੇ। ਉਹ ਨੇਜੇ ਤੇ ਟੰਗ ਕੇ ਲਿਜਾਣ ਦਾ ਭਾਵ ਇਹ ਸੀ ਵੀ ਜੇ ਬਾਅਦ ਵਿੱਚ ਹਰੇਕ ਨੂੰ ਇਹ ਪਤਾ ਲੱਗ ਜਾਏ ਵੀ ਗੁਰੂ ਘਰ ਪ੍ਰਤੀ ਜੇ ਕੋਈ ਇਹੋ ਜਿਹੀ ਨੀਅਤ ਰੱਖੇਗਾ ਤੇ ਉਹਦਾ ਵੀ ਹਸ਼ਰ ਇਹੋ ਜਿਹਾ ਹੋਏਗਾ।
ਫਿਰ ਉਹ ਲੈ ਕੇ ਗੁਰੂ ਕੇ ਪਿਆਰੇ ਪਲਾਂ ਦੇ ਵਿੱਚ ਹੀ ਉੱਥੋਂ ਨਿਕਲੇ ਤੇ ਬੁੱਢਾ ਜੌਹੜ ਲਿਜਾ ਕੇ ਉਹ ਸਿਰ ਜਿਹੜਾ ਸਰਦਾਰ ਸ਼ਾਮ ਸਿੰਘ ਜੀ ਦੇ ਚਰਨਾਂ ਵਿੱਚ ਸੁੱਟਿਆ ਵੀ ਇਹ ਉਹ ਮਨੁੱਖ ਹੈ ਜਿਹਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੀ ਬੇਹੁਰਮਤੀ ਕਰਨ ਦਾ ਯਤਨ ਕੀਤਾ। ਤੋ ਉਹਨਾਂ ਗੁਰੂ ਕੇ ਸਿੱਖਾਂ ਨੇ ਉਸ ਦਿਨ ਤੋਂ ਲੈ ਕੇ, 1740 ਤੋਂ ਲੈ ਕੇ ਅੱਜ ਤੱਕ, ਆਪ ਜੀ ਇਤਿਹਾਸ ਫਰੋਲ ਕੇ ਵੇਖ ਲਓ, ਜਿੰਨੇ ਵੀ ਦਰਬਾਰ ਸਾਹਿਬ ਦੀ ਬੇਹੁਰਮਤੀ ਕਰਨ ਦਾ ਯਤਨ ਕੀਤਾ, ਜਿਵੇਂ ਆਪਾਂ ਕੱਲ੍ਹ ਵੈਦਿਆ ਦੀ ਗੱਲ ਕੀਤੀ, ਗੁਰੂ ਕੇ ਸਿੱਖਾਂ ਨੇ ਭਾਵੇਂ ਉਹ ਕਿੱਡਾ ਹੀ ਟੀਸੀ ਦਾ ਬੇਰ ਕਿਉਂ ਨਾ ਹੋਵੇ, ਉਹਨੂੰ ਵੀ ਗੁਰੂ ਕੇ ਸਿੱਖਾਂ ਨੇ ਫੁੰਡ ਕੇ ਸੁੱਟ ਦਿੱਤਾ, ਜਿਉਂਦਾ ਨਹੀਂ ਛੱਡਿਆ। ਤੋ ਉਹ ਗੁਰੂ ਕੇ ਪਿਆਰਿਆਂ ਦੀ ਜਿੱਥੇ ਕੁਰਬਾਨੀ ਨੂੰ ਸਦੈਵ ਹੀ ਸਿਜਦੇ ਨੇ, ਉਹਨਾਂ ਦੀ ਸ਼ਹਾਦਤ ਦੀ ਆਪਾਂ ਗੱਲ ਫਿਰ ਕਿਸੇ ਦਿਨ ਕਰਾਂਗੇ। ਤੋ ਉੱਥੇ ਇਹੋ ਜਿਹੇ ਦੁਸ਼ਟ ਜਿਹੜੇ ਨੇ ਮੱਸੇ ਰੰਗੜ ਵਰਗੇ, ਉਹਨਾਂ ਨੂੰ ਉਹਨਾਂ ਦੇ ਕੀਤੇ ਦਾ ਫਲ ਭੁਗਤਾਇਆ। ਔਰ ਇਹ ਅੱਗੇ ਵੀ ਬੇਨਤੀ ਕਰੀਦੀ, ਜਿੱਥੇ ਉੱਥੇ ਇਹੋ ਜਿਹਾ ਚੀਜ਼ ਨਸ਼ੇ ਦੇ ਦੌਰ ਤੇ ਆ ਕੋ ਚੱਲੇ, ਮਾਰੇ ਨਾਲ ਕਹਿੰਦੇ ਹਰਮੰਦਰ ਇਹੋ ਸਰੀਰ ਹੈ, ਇਹ ਸਰੀਰ ਵੀ ਹਰਮੰਦਰ ਹੈ, ਪਰ ਜੇ ਅਸੀਂ ਇਹਦੇ ਵਿੱਚ ਨਸ਼ੇ ਪਾਉਣੇ ਆ ਤੇ ਹੁਣ ਅਸੀਂ ਆਪਣੇ ਧੀਆਂ ਪੁੱਤਾਂ ਦੇ ਵਿਆਹਾਂ ਦੇ ਉੱਤੇ ਇਹੋ ਜਿਹਾ ਕੁਝ ਨਾਚ ਗਾਣੇ ਤੇ ਕੁਝ ਕਰਾਉਣ ਵਾਲੇ, ਤਾਂ ਲੱਗਦਾ ਸਾਨੂੰ ਇਸ ਤਰ੍ਹਾਂ ਵੀ ਸਾਡੇ ਵਿੱਚ ਵੀ ਮੱਸੇ ਰੰਗੜ ਦੀ ਰੂਹ ਤੁਰੀ ਫਿਰਦੀ। ਤਾਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਗੁਰੂ ਕਿਰਪਾ।